ਦੀਨ ਦਿਆਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆ ਰਹੇ ਸਨ ਸ਼੍ਰੀ ਨੌਸ਼ਹਿਰਾ ਸਾਹਿਬ ਵਿਖੇ। ਬਟਾਲੇ ਭਾਈਆਂ ਦੀ ਦੁਕਾਨ ਤੇ ਅਕਸਰ ਹਜ਼ੂਰ ਨੇ ਰੁਕ ਜਾਣਾ। ਜਦੋਂ ਰੁਕੇ, ਉਹਨਾਂ ਨੇ ਬਰਫੀ, ਦੁੱਧ, ਸਾਰੀ ਸੰਗਤ ਦੀ ਸੇਵਾ ਕੀਤੀ। ਹਜ਼ੂਰ ਚੱਲੇ ਅੱਗੇ, ਥੋੜੀ ਜਿਹੀ ਅੱਗੇ ਗਏ ਤੇ ਮੇਰੇ ਪਾਤਸ਼ਾਹ ਕੀ ਦੇਖਦੇ ਹਨ? ਇੱਕ ਡਾਲ ਦੇ ਨੀਚੇ ਇੱਕ ਮੰਗਤ ਬੈਠਾ ਹੈ। ਦੀਨ ਦਿਆਲ ਨੇ ਜਦੋਂ ਉਹਨੂੰ ਦੇਖਿਆ ਤੇ ਕਾਰ ਰੋਕ ਲਈ। ਕਾਰ ਰੁਕੀ, ਫਰਮਾਉਂਦੇ ਨੇ, ਗੱਡੀ ਚੋਂ ਨਾ ਇੱਕ ਕੰਬਲ ਤੇ ਇੱਕ ਰੁਪਈਆ ਇਹਨੂੰ ਦੇ ਕੇ ਆਓ ਤੇ ਨਾਲ ਪੁੱਛਿਆ ਜੇ ਕੋਈ ਹੋਰ ਸੇਵਾ ਦੱਸ। ਸੇਵਾਦਾਰ ਗਿਆ, ਇਸ ਤਰ੍ਹਾਂ ਹੀ ਕੀਤਾ, ਕੋਈ ਹੋਰ ਸੇਵਾ ਦੱਸ। ਵੇਖੋ ਮੰਗਤ ਦਾ ਜਵਾਬ। ਮੰਗਤ ਕਹਿੰਦਾ, ਜੋ ਮੇਰੇ ਕੋਲ ਹੈ ਨਾ, ਜੋ ਮੈਨੂੰ ਚਾਹੀਦਾ ਨਾ, ਉਹ ਤੇਰੇ ਕੋਲ ਨਹੀਂ ਹੈਗਾ। ਤਿੰਨ ਵਾਰੀ ਇਸ ਤਰ੍ਹਾਂ ਹੋਇਆ, ਹਜ਼ੂਰ ਦੇਖ ਰਹੇ ਨੇ। ਸੇਵਾਦਾਰ ਆਇਆ, ਮਹਾਰਾਜ ਜੀ ਮੈਂ ਪੁੱਛਿਆ, ਉਹ ਕਹਿੰਦਾ ਜੋ ਮੈਨੂੰ ਚਾਹੀਦਾ ਤੇਰੇ ਕੋਲ ਨਹੀਂ ਹੈਗਾ। ਹਜ਼ੂਰ ਆਪ ਉਤਰ ਗਏ ਨੰਗੀ ਪੈਰੀ, ਹਜ਼ੂਰ ਨੇ ਜੋੜਾ ਲਾਇਆ ਸੀ ਕਾਰ 'ਚ, ਹਜ਼ੂਰ ਆਪ ਉਹਨੂੰ ਦਰਸ਼ਨ ਦਿੱਤਾ। ਜਦੋਂ ਮੰਗਤ ਨੇ ਵੇਖਿਆ ਨਾ ਸੋਹਣੇ ਮੁਖੜੇ ਵੱਲ, ਕਹਿੰਦਾ ਮਹਾਰਾਜ ਜੀ ਮੈਨੂੰ ਚਾਹੀਦਾ ਸੀ ਸਬਰ ਤੇ ਸੰਤੋਖ, ਉਹ ਅੱਜ ਤੱਕ ਨਹੀਂ ਸੀ ਮਿਲਿਆ, ਅੱਜ ਤੁਹਾਡਾ ਦਰਸ਼ਨ ਕਰਕੇ ਮੈਨੂੰ ਮਿਲ ਗਿਆ। ਐਸਾ ਵੈਦ ਗੁਰੂ ਗੋਬਿੰਦਾ, ਇਹ ਸ੍ਰਿਸ਼ਟੀ ਦੇ ਮਾਲਕ ਦਾ ਸਥਾਨ ਹੈ। ਤੇ।